Waheguru ji ਕਾ ਖਾਲਸਾ, Waheguru ji ਕੀ ਫਤਿਹ। ਸਾਧ ਸੰਗਤ ਜੀ, ਆਪਾਂ ਸਵੇਰ ਇਸ ਟਾਈਮ 21 ਨੰਬਰ ਕਾਊਂਟਰ ਖੜ੍ਹੇ ਹਾਂ ਜੀ, ਬੱਸ ਸਟੈਂਡ ਦੇ ਵਿੱਚ ਮੌਜੂਦ ਹਾਂ ਤੇ ਯਾਤਰਾ ਜਾ ਰਹੇ ਹਾਂ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ। ਤੁਸੀਂ ਦੇਖ ਸਕਦੇ ਹੋ ਕਿ 5:30 ਵਜੇ ਰਾਈਟ ਬੱਸ ਚੱਲਦੀ ਆ ਲੁਧਿਆਣਾ ਸ਼ਹਿਰ ਤੋਂ ਹਮੀਰਪੁਰ ਦੀ, 21 ਨੰਬਰ ਕਾਊਂਟਰ ਤੇ ਤੁਹਾਨੂੰ Baba ji ਦੇ ਦਰਬਾਰ ਦੇ ਦਰਸ਼ਨ ਦਿਦਾਰੇ ਕਰਾਉਂਦੇ ਆ ਜੀ। ਆਹ ਆਪਣੀ ਬੱਸ ਆ ਜੀ, ਤੁਸੀਂ ਦੇਖ ਸਕਦੇ ਹੋ।
Baba ji ਦੀ ਅਪਾਰ ਕਿਰਪਾ ਨਾਲ ਅੱਜ ਦਰਸ਼ਨ ਦਿਦਾਰੇ ਕਰਨ ਜਾ ਰਹੇ ਹਾਂ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ, Baba ji ਦੇ ਦਰਬਾਰ। ਰਾਈਟ 5:30 ਵਜੇ ਲੁਧਿਆਣਾ ਸ਼ਹਿਰ ਤੋਂ ਬੱਸ ਰਵਾਨਾ ਹੋ ਚੁੱਕੀ ਆ, ਜੋ ਆਪਾਂ ਤੁਹਾਨੂੰ ਰੂਟ ਸਮਝਾਇਆ ਆ। 2024 ਨਵੀਂ ਸਵੇਰ ਆ ਤੇ ਨਵੀਂ ਸਵੇਰ Baba ji ਦੇ ਦਰਸ਼ਨ ਦਿਦਾਰੇ ਨੂੰ ਜਾ ਰਹੇ ਹਾਂ ਜੀ। ਇਹ ਤੁਸੀਂ ਰਸਤੇ ਦਾ ਵਿਊ ਦੇਖ ਸਕਦੇ ਹੋ, ਸਾਡੇ ਲੁਧਿਆਣੇ ਸ਼ਹਿਰ ਦਾ ਵਿਊ ਦੇਖ ਸਕਦੇ ਹੋ। ਬਹੁਤ ਜ਼ਿਆਦਾ ਧੁੰਦ ਆ ਤੇ ਠੰਡ ਵੀ ਇੰਨੀ ਜ਼ਿਆਦਾ ਆ ਜੀ ਅੱਜ ਕਿ ਕੁਛ ਕਹਿ ਨਹੀਂ ਸਕਦੇ। ਤੇ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਬੱਸ ਹੁਣ ਜਲੰਧਰ ਬਾਈਪਾਸ ਰੁਕ ਚੁੱਕੀ ਆ ਤੇ ਸਵਾਰੀਆਂ ਪਹਿਲਾ ਸਟਾਪ ਆਂਦਾ, ਇੱਥੋਂ ਬੱਸ ਵਾਲਾ ਚੱਕੇਗਾ, ਫਿਰ ਆਪਾਂ ਰਵਾਨਾ ਹੋ ਜਾਂਦੇ ਆ ਜੀ ਜਲੰਧਰ ਰੋਡ ਦੇ ਉੱਪਰ। ਬੱਸ ਡਰਾਈਵਰ ਬਹੁਤ ਹੀ ਸਾਵਧਾਨੀ ਦੇ ਨਾਲ ਬੱਸ ਚਲਾ ਰਿਹਾ, ਕਿਉਂਕਿ ਰੋਡ ਦੇ ਉੱਪਰ ਬਹੁਤ ਜ਼ਿਆਦਾ ਧੁੰਦ ਆ, ਧੁੰਦ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਸਾਡੀ ਬੱਸ ਤਕਰੀਬਨ 70-80 ਦੀ ਸਪੀਡ ਤੇ ਜਾ ਰਹੀ ਆ ਤੇ Baba ji ਦੀ ਕਿਰਪਾ ਨਾਲ ਦਰਸ਼ਨ ਦਿਦਾਰੇ ਕਰਾਂਗੇ ਅੱਜ ਨਵੇਂ ਸਾਲ ਤੇ। ਤੇ ਸੰਗਤ ਜੀ, ਤੁਹਾਨੂੰ ਵੀ Baba ji ਦੇ ਦਰਬਾਰ ਦੇ ਦਰਸ਼ਨ ਦਿਦਾਰੇ ਕਰਾਉਂਦੇ ਆ। ਆਪਾਂ ਰੂਟ ਜੋ ਹੈ ਸਾਡਾ ਲੁਧਿਆਣਾ ਤੋਂ ਫਗਵਾੜਾ, ਫਗਵਾੜੇ ਤੋਂ ਅਸੀਂ ਹੁਸ਼ਿਆਰਪੁਰ ਰੋਡ ਦੇ ਉੱਪਰ ਪੈ ਜਾਣਾ ਜੀ। ਆ ਹੁਣ ਹੁਸ਼ਿਆਰਪੁਰ ਰੋਡ ਆ ਗਿਆ ਜੀ। ਹਲਕੀ ਹਲਕੀ ਸਵੇਰ ਹੋ ਚੁੱਕੀ ਆ ਤੇ ਧੁੰਦ ਬਹੁਤ ਜ਼ਿਆਦਾ ਕਹਿਰ ਦੇ ਨਾਲ ਪੈ ਰਹੀ ਆ, ਪਰ Baba ji ਦੇ ਦਰਬਾਰ ਤਾਂਹੀਓ ਅਸੀਂ ਅੱਜ ਬੱਸ ਦੇ ਵਿੱਚ ਜਾਣਾ ਬੈਸਟ ਸਮਝਿਆ, ਕਿਉਂਕਿ ਆਪ ਦੇ ਸਾਧਨ ਦੇ ਵਿੱਚ ਇੰਨੀ ਧੁੰਦ ਦੇ ਵਿੱਚ ਗੱਡੀ ਚਲਾਉਣਾ ਬਹੁਤ ਮੁਸ਼ਕਲ ਹੁੰਦੀ ਆ ਜੀ। ਤੇ ਆਪਾਂ ਤੁਹਾਨੂੰ ਸਾਰਾ ਰੂਟ ਸਮਝਾਵਾਂਗੇ, ਨਾਲ ਜੁੜੇ ਰਹੋ। ਯਾਤਰਾ ਬਹੁਤ ਵਧੀਆ ਹੋਣ ਵਾਲੀ ਆ ਤੇ Baba ji ਦੀ ਅਪਾਰ ਕਿਰਪਾ ਸਦਕਾ ਤੁਹਾਨੂੰ ਜੋ ਵੀ ਰਸਤੇ ਦੇ ਵਿੱਚ ਆ ਰਿਹਾ ਸਾਰਾ ਦਿਖਾਉਂਦੇ ਜਾਵਾਂਗੇ ਤੇ ਸਮਝਾਉਂਦੇ ਜਾਵਾਂਗੇ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਹੁਸ਼ਿਆਰਪੁਰ ਬੱਸ ਸਟੈਂਡ।
ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਬੱਸ ਸਟੈਂਡ ਹੁਸ਼ਿਆਰਪੁਰ। ਤੁਸੀਂ ਦੇਖ ਸਕਦੇ ਹੋ ਸਾਡੀ ਬੱਸ ਖੜੀ ਹੋਈ ਆ, ਸਰਕਾਰੀ ਬੱਸ ਆ ਜੀ, ਲੁਧਿਆਣਾ ਤੋਂ ਹੁਸ਼ਿਆਰਪੁਰ ਤੋਂ ਹਮੀਰਪੁਰ। ਤੇ ਤਕਰੀਬਨ 8 ਵਜੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਬੱਸ ਪਹੁੰਚ ਚੁੱਕੀ ਹੈ ਜੀ। ਬੱਸ ਸਟੈਂਡ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਸਾਰਾ ਵਿਊ। ਹੁਸ਼ਿਆਰਪੁਰ ਦਾ ਬੱਸ ਸਟੈਂਡ ਹੈ ਜੀ ਤੇ ਇੱਥੇ ਤਕਰੀਬਨ 20 ਮਿੰਟ ਬੱਸ ਸਾਡੀ ਰੁਕੇਗੀ ਤੇ 20 ਮਿੰਟ ਰੁਕਣ ਤੋਂ ਬਾਅਦ ਇਹ ਬੱਸ ਹੁਣ ਰਵਾਨਾ ਹੋਏਗੀ ਜੀ ਹਮੀਰਪੁਰ ਨੂੰ। ਪਰ ਅਸੀਂ ਉਤਰਾਂਗੇ ਜੀ ਅੰਬ, ਅੰਬ ਤੋਂ ਨਹਿਰੀਆਂ, ਨਹਿਰੀਆਂ ਆਪਣਾ ਸਟੋਪ ਆ ਜੀ। ਨਹਿਰੀਆਂ ਉਤਰ ਕੇ ਉੱਥੋਂ ਸੁਮੋ ਵਗੈਰਾ ਚੱਲਦੀ ਆ, ਜਿਸ ਦਾ ਕਿਰਾਇਆ ਸਿਰਫ 20 ਰੁਪਏ ਆ। 20 ਰੁਪਏ ਕਿਰਾਇਆ ਦੇ ਕੇ ਅਸੀਂ ਪਹੁੰਚ ਜਾਂਗੇ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ। ਆ ਤੁਸੀਂ ਬੋਰਡ ਪੜ੍ਹ ਸਕਦੇ ਹੋ, ਜੋ ਜੋ ਰਸਤੇ 'ਚ ਸਟੇ ਆਉਂਦੇ ਆ ਜੀ, ਹੁਸ਼ਿਆਰਪੁਰ, ਫਗਵਾੜਾ, ਅੰਬ, ਨਹਿਰੀਆਂ। ਆਪਾਂ ਉਤਰਨਾ ਜੀ ਨਹਿਰੀਆਂ, ਠੀਕ ਹੈ ਜੀ। ਨਹਿਰੀਆਂ ਤੋਂ ਫਿਰ Baba ji ਦੇ ਦਰਬਾਰ।
ਹੁਸ਼ਿਆਰਪੁਰ ਸਾਡੀ ਬੱਸ ਅੱਧਾ ਘੰਟਾ ਰੁਕੀ ਸੀ, ਉਸ ਤੋਂ ਬਾਅਦ ਆਪਾਂ ਰਵਾਨਾ ਹੋ ਚੁੱਕੇ ਹਾਂ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ। ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਆ ਰਿਹਾ ਪੰਜਾਬ ਦਾ, ਪੰਜਾਬ ਦੇ ਵੀ ਪਹਾੜ ਆਉਂਦੇ ਨੇ ਰਸਤੇ ਦੇ ਵਿੱਚ। ਉਸ ਤੋਂ ਬਾਅਦ ਹਿਮਾਚਲ ਸ਼ੁਰੂ ਹੋ ਜਾਂਦਾ ਜੀ। ਬਿਲਕੁਲ ਸਾਹਮਣੇ ਹਿਮਾਚਲ ਦਾ ਬੋਰਡ ਆ ਗਿਆ ਜੀ। ਇੱਥੇ ਪਰਚੀ ਕੱਟੀ ਜਾਂਦੀ ਆ। ਪਰਚੀ ਕਟਾਉਣ ਤੋਂ ਬਾਅਦ ਆਪਾਂ Baba ji ਦੇ ਦਰਬਾਰ ਰਵਾਨਾ ਹੋ ਜਾਂਗੇ ਤੇ ਤੁਹਾਨੂੰ ਹਿਮਾਚਲ ਦੀਆਂ ਪਹਾੜੀਆਂ ਦਿਖਾਉਂਦੇ ਜਾਂਦੇ ਆ ਜੀ। ਜਿੱਦਾਂ ਹੀ ਆਪਾਂ ਹਿਮਾਚਲ ਕ੍ਰੋਸ ਕਰਾਂਗੇ, ਅਸੀਂ ਨਹਿਰੀਆਂ ਪਹੁੰਚ ਚੁੱਕੇ ਹਾਂ। ਨਹਿਰੀਆਂ ਦੇ ਵਿੱਚ ਇੱਦਾਂ ਸੁਮੋ ਗੱਡੀਆਂ ਲੱਗੀਆਂ ਹੁੰਦੀਆਂ ਨੇ, ਜੋ ਜੈ ਬਾਬੇ ਦੀ ਜੈ ਬਾਬੇ ਦੀ ਕਹਿ ਕੇ ਸਵਾਰੀਆਂ ਨੂੰ ਵਿੱਚ ਬਿਠਾਉਂਦੀਆਂ ਨੇ। ਉਸ ਤੋਂ ਬਾਅਦ ਗੱਡੀ ਸੁਮੋ Baba ji ਦੇ ਦਰਬਾਰ ਰਵਾਨਾ ਹੋ ਜਾਂਦੀ ਆ। 20 ਰੁਪਈਏ ਕਿਰਾਇਆ Baba ji ਦੇ ਦਰਬਾਰ ਦਾ। ਪਹਿਲਾਂ ਆਪਾਂ ਜਾ ਰਹੇ ਹਾਂ ਜੀ ਹੁਣ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਹੋਏ। ਇੱਥੋਂ ਤਕਰੀਬਨ 10 ਤੋਂ 15 ਮਿੰਟ ਦਾ ਰਸਤਾ ਆ Baba ji ਦੇ ਦਰਬਾਰ, ਤੇ ਰਸਤੇ ਦੇ ਵਿੱਚ Baba ji ਦਾ ਦਰਬਾਰ ਦਿਖਣਾ ਵੀ ਸਟਾਰਟ ਹੋ ਜਾਂਦਾ, ਕਿਉਂਕਿ Baba ji ਦਾ ਦਰਬਾਰ ਬਹੁਤ ਉੱਚੀ ਪਹਾੜੀ ਦੇ ਉੱਪਰ ਬਣਿਆ ਹੋਇਆ। Baba ji ਨੇ ਇਸ ਸਥਾਨ ਤੇ 17 ਸਾਲ ਕੁਝ ਮਹੀਨੇ ਤਪ ਕੀਤਾ ਸੀ ਅਤੇ ਨਾਹਰ ਸਿੰਘ ਵੀਰ ਨੂੰ ਡਿਊਟੀ ਲਾਈ ਸੀ ਕਿ ਜੋ ਸੰਗਤਾਂ ਤੇ Baba ji ਦੇ ਦਰਬਾਰ ਦਰਸ਼ਨ ਕਰਨ ਆਉਣ, ਉਹਨਾਂ ਦੇ ਦੁੱਖ ਦਲਿੱਦਰ ਸਭ ਤੋੜਨ। ਤੇ ਆਪਾਂ Baba ji ਦੇ ਦਰਬਾਰ ਪਹੁੰਚ ਚੁੱਕੇ ਹਾਂ। ਦੁਕਾਨਾਂ, ਹੋਟਲ ਵਗੈਰਾ ਸਟਾਰਟ ਹੋ ਚੁੱਕੇ ਆ। Baba ji ਦੀ ਬਿਲਕੁਲ ਹੱਦ ਦੇ ਵਿੱਚ ਆਪਾਂ ਐਂਟਰ ਆ ਜੀ। ਤੇ ਤੁਸੀਂ ਸਾਹਮਣੇ ਬੋਰਡ ਤੇ ਦੇਖ ਸਕਦੇ ਹੋ, ਜਿਸ ਉੱਪਰ ਲਿਖਿਆ ਹੋਇਆ ਕਿ ਪਾਰਕਿੰਗ ਫ੍ਰੀ ਹੈ ਜੀ। ਬਹੁਤ ਵੱਡੀ ਗੁਰਦੁਆਰਾ ਸਾਹਿਬ ਵੱਲੋਂ ਪਾਰਕਿੰਗ ਬਣਾਈ ਗਈ ਆ। ਤੁਸੀਂ ਟਰੱਕ, ਬੱਸਾਂ, ਗੱਡੀਆਂ ਜੋ ਮਰਜ਼ੀ ਲੈ ਆਓ, ਬਹੁਤ ਵੱਡੀ ਪਾਰਕਿੰਗ ਆ। ਗੱਡੀ ਖੜ੍ਹਾਉਣ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆ।
ਤੇ ਆਪਾਂ ਤੁਹਾਨੂੰ ਪੂਰਾ Baba ji ਦਾ ਰੂਟ ਸਮਝਾਉਂਦੇ ਜਾਵਾਂਗੇ। ਸਾਡੀ ਸੁਮੋ Baba ji ਦੇ ਦਰਬਾਰ ਪਹੁੰਚ ਚੁੱਕੀ ਆ। ਤੁਸੀਂ ਦਰਸ਼ਨ ਦਿਦਾਰੇ ਕਰ ਸਕਦੇ ਹੋ ਡੇਰਾ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਾਧ ਸੰਗਤ ਜੀ, ਬਿਲਕੁਲ ਸਾਹਮਣੇ Baba ji ਦਾ ਦਰਬਾਰ ਆ। ਦਰਬਾਰ ਤੋਂ ਆਪਾਂ ਜਾਵਾਂਗੇ ਜੀ ਇਸ ਟਾਈਮ ਧੌਲੀਧਾਰ ਸਾਹਿਬ। ਪੈਦਲ ਰਸਤਾ ਵੀ ਜਾਂਦਾ ਤੇ ਸੁਮੋ ਵਗੈਰਾ ਵੀ ਜਾਂਦੀ ਆ, ਜੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ। ਸਾਹਮਣੇ ਸੁਮੋ ਖੜੀਆਂ ਨੇ, ਜੋ ਧੌਲੀਧਾਰ ਤੋਂ ਇਸ਼ਨਾਨ ਕਰ ਲੈਂਦੇ ਨੇ, ਫਿਰ ਸੁਮੋ 20 ਰੁਪਏ ਕਿਰਾਇਆ Baba ji ਤੋਂ ਲੈਂਦੇ ਨੇ ਨੀਚੇ ਜਾਣ ਦਾ। ਅਗਰ ਤੁਸੀਂ ਪੈਦਲ ਜਾਣਾ ਚਾਹੁੰਦੇ ਹੋ ਤਾਂ ਪੌੜੀਆਂ ਦਾ ਰਸਤਾ ਬਹੁਤ ਵਧੀਆ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਨਾਲ ਜੁੜੇ ਰਹੋ ਜੀ। ਵਾਹਿਗੁਰੂ। ਸੰਗਤ ਜੀ, ਇੱਦਾਂ ਰਸਤਾ ਆ ਜੀ। ਰਸਤੇ ਦੇ ਵਿੱਚ ਇੱਦਾਂ ਦੇ ਵਿਊ ਆਉਂਦੇ ਆ ਜਦੋਂ ਆਪਾਂ ਪੈਦਲ ਚੱਲਦੇ ਆ। ਤੇ ਬਿਲਕੁਲ ਸਾਹਮਣੇ ਜਿਵੇਂ ਆ ਦੇਖੋ ਜੀ, ਆ ਰੋਡ ਦਾ ਰਸਤਾ ਵੀ ਨਾਲ ਦੀ ਨਾਲ ਆ ਤੇ ਆ ਪੈਦਲ ਰਸਤਾ ਵੀ ਹੈ ਜੀ। ਜਿੱਦਾਂ ਕਿਸੇ ਸ਼ਰਧਾਲੂ ਦੀ ਇੱਛਾ ਹੋਵੇ, ਉਹ ਆਪਣਾ ਪੈਦਲ ਜਾ ਸਕਦਾ ਆ ਜਾਂ ਆਪਣਾ ਗੱਡੀ ਸਾਧਨ ਤੇ ਜਾ ਸਕਦਾ ਜਾਂ ਰੈਂਟ ਵਾਲੀ ਗੱਡੀ ਤੇ ਨੀਚੇ ਧੌਲੀਧਾਰ ਸਾਹਿਬ ਦਰਸ਼ਨ ਕਰ ਸਕਦਾ ਆ। ਤੇ ਆ ਮਗਰ ਵਿਊ ਆ ਜੀ, ਦੇਖੋ ਜੀ। ਅੱਜ ਤੁਹਾਨੂੰ ਦਰਸ਼ਨ ਦਿਦਾਰੇ ਕਰਾਵਾਂਗੇ Baba ji ਦੇ ਦਰਬਾਰ ਦੇ। ਵਾਹਿਗੁਰੂ, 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 ਵਾਹਿਗੁਰੂ। ਸੰਗਤ ਜੀ, ਪੈਦਲ ਚਾਲੇ ਪਾਏ ਹੋਏ ਆ Baba ji ਦੇ ਦਰਬਾਰ। ਬਹੁਤ ਆਨੰਦ ਆ ਰਿਹਾ, ਕਿਉਂਕਿ ਜਦੋਂ ਰਵਾਨਾ ਹੋਏ ਸੀ ਜੀ ਲੁਧਿਆਣੇ ਤੋਂ, ਰਸਤੇ 'ਚ ਬਹੁਤ ਜ਼ਿਆਦਾ ਧੁੰਦ ਸੀ। ਸਾਨੂੰ ਐ ਲੱਗਿਆ ਕਿ ਅੱਗੇ ਵੀ ਸ਼ਾਇਦ ਮੌਸਮ ਖਰਾਬ ਹੋਵੇ ਜਾਂ ਬਹੁਤ ਜ਼ਿਆਦਾ ਮਤਲਬ ਬੱਦਲਬਾਰੀ ਹੋਵੇ, ਪਰ ਮੌਸਮ ਸਾਫ਼ ਆ ਜੀ, ਧੁੱਪ ਖਿੜੀ ਹੋਈ ਆ। ਤੁਸੀਂ ਦੇਖ ਸਕਦੇ ਹੋ ਸਾਡੇ ਚਿਹਰੇ ਤੇ ਵੀ ਧੁੱਪ ਪੈ ਰਹੀ ਆ। ਤੇ Baba ji ਦੇ ਦਰਬਾਰ ਪਹੁੰਚੇ ਹੋਏ ਆ ਪਹਾੜਾਂ 'ਚ, ਤੇ ਤੁਹਾਨੂੰ ਜਲਦੀ Baba ji ਦੇ ਦਰਬਾਰ ਦਰਸ਼ਨ ਦਿਦਾਰੇ ਕਰਾਨੇ ਆ ਸੰਗਤ ਜੀ। ਵਾਹਿਗੁਰੂ।
Baba ji ਦੇ ਦਰਬਾਰ ਧੌਲੀਧਾਰ ਸਾਹਿਬ ਪਹੁੰਚ ਗਏ ਆ ਜੀ। Baba ji ਦੀ ਅਪਾਰ ਕਿਰਪਾ ਹੋਈ ਜੋ ਦਰਸ਼ਨ ਦਿਦਾਰੇ ਕਰ ਰਹੇ ਆ ਤੇ ਸੰਗਤ ਜੀ ਤੁਹਾਨੂੰ ਵੀ ਕਰਾ ਰਹੇ ਆ। ਕਿਸੇ ਪ੍ਰਕਾਰ ਦਾ ਕੋਈ ਮਾਨਸਿਕ ਰੋਗ ਜਾਂ ਕੋਈ ਰੋਗੀ, ਕੋਈ ਦੁੱਖ ਦਲਿੱਦਰ ਜੋ ਪਰੇਸ਼ਾਨ ਕਰਦਾ ਕਿਸੇ ਨੂੰ, ਸੱਚੇ ਮਨ ਨਾਲ Baba ji ਦੀ ਧੌਲੀਧਾਰ ਸਾਹਿਬ ਥੱਲੇ ਇਸ਼ਨਾਨ ਕਰਨ ਨਾਲ ਸਭ ਦੁੱਖ ਰੋਗ ਉਸ ਇਨਸਾਨ ਦੇ ਦੂਰ ਹੋ ਜਾਂਦੇ ਆ ਤੇ Baba ji ਦੀ ਅਪਾਰ ਕਿਰਪਾ ਹੁੰਦੀ ਆ। ਤੇ ਸੰਗਤਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ, ਉਸ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਸਭ ਦੁੱਖ ਦਲਿੱਦਰਾਂ ਤੋਂ ਦੂਰ ਹੁੰਦੇ ਆ। ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਡੇਰਾ ਬਾਬਾ ਵਡਭਾਗ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Baba ji ਦਾ ਅਸਥਾਨ ਆ ਜੀ। ਇਸ ਸਥਾਨ ਤੇ Baba ji ਨੇ 17 ਸਾਲ ਕੁਝ ਮਹੀਨੇ ਤਪ ਕੀਤਾ ਸੀ ਅਤੇ ਨਾਹਰ ਸਿੰਘ ਵੀਰ ਦਾ ਉਧਾਰ ਕੀਤਾ ਸੀ, ਜੋ ਸੰਗਤਾਂ ਦੀ ਸੇਵਾ ਲਈ ਹਰ ਟਾਈਮ ਧੌਲੀਧਾਰ ਸਾਹਿਬ ਡਿਊਟੀ ਦਿੰਦੇ ਆ ਤੇ ਲੱਖਾਂ ਅਰਬਾਂ ਕਰੋੜਾਂ ਸੰਗਤਾਂ Baba ji ਦੇ ਦਰਬਾਰ ਤੋਂ ਠੀਕ ਹੋ ਕੇ ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ ਕਰਦੇ ਆ ਤੇ ਖੁਸ਼ੀ ਦੇ ਵਿੱਚ Baba ji ਦਾ ਨਾਮ ਜਪਦੇ ਆ। ਧੰਨ ਧੰਨ ਸਾਹਿਬ ਸੋਢੀ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ ਸਭ ਦੇ ਉੱਪਰ ਆਪਣੀ ਅਪਾਰ ਕਿਰਪਾ ਕਰਦੇ ਆ। ਤੇ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ, ਜਰੂਰ ਸਹਿਯੋਗ ਦਿਓ। ਵਾਹਿਗੁਰੂ ਵਾਹਿਗੁਰੂ।